ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Roop punjabi kahaniya ਚੈਨਲ ਤੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਦੀ ਕਹਾਣੀ ਇੱਕ ਭੈਣ ਦੀ ਕਹਾਣੀ ਹੈ, ਜੋ ਕਿ ਸੱਚੀ ਕਹਾਣੀ ਹੈ। ਮੇਰਾ ਨਾਮ ਸਿਮਰਨ ਕੌਰ ਹੈ। ਮੈਂ ਪਟਿਆਲੇ ਦੇ ਨਾਲ ਲੱਗਦੇ ਪਿੰਡ ਵਿੱਚ ਵਿਆਹੀ ਹੋਈ ਹਾਂ। ਮੇਰਾ ਪਰਿਵਾਰ ਇੱਕ ਸਿੱਧਾ ਸਾਦਾ ਪਰਿਵਾਰ ਹੈ। ਮੇਰੇ ਵਿਆਹ ਹੋਏ ਨੂੰ ਛੇ ਸਾਲ ਹੋ ਗਏ ਹਨ। ਵੀਹ ਸਾਲ ਦੀ ਉਮਰ ਵਿੱਚ ਮੇਰਾ ਵਿਆਹ ਹੋਇਆ ਤੇ ਛੋਟੀ ਉਮਰ ਵਿੱਚ ਹੀ ਮੇਰੇ ਦੋ ਧੀਆਂ ਹੋਈਆਂ। ਮੇਰੇ ਘਰ ਵਾਲਾ ਕਦੇ ਵੀ ਨਹੀਂ ਚਾਹੁੰਦਾ ਸੀ ਕਿ ਅਸੀਂ ਕੋਈ ਹੋਰ ਬੱਚਾ ਲਈਏ, ਕਿਉਂਕਿ ਮੇਰੇ ਪਹਿਲਾਂ ਹੀ ਦੋ ਧੀਆਂ ਸਜ਼ੇਰੀਅਨ ਹੋਈਆਂ ਸੀ। ਪਰ ਮੇਰੀ ਸੱਸ ਚਾਹੁੰਦੀ ਸੀ ਕਿ ਮੇਰੇ ਪੁੱਤ ਕੋਲ ਇੱਕ ਪੁੱਤ ਜ਼ਰੂਰ ਹੋਣਾ ਚਾਹੀਦਾ ਹੈ। ਪਰ ਮੈਂ ਹਰ ਵਾਰ ਧੀਆਂ ਨੂੰ ਹੀ ਪੁੱਤ ਕਹਿ ਕੇ ਟਾਲ ਦਿੰਦੀ, ਕਿਉਂਕਿ ਬਜ਼ੁਰਗਾਂ ਦੀ ਮੱਤ ਥੋੜ੍ਹੀ ਜਿਹੀ ਪੁਰਾਣੀ ਹੁੰਦੀ ਹੈ, ਉਹਨਾਂ ਨੂੰ ਕਿਸੇ ਦੀ ਸਿਹਤ ਨਾਲ ਕੋਈ ਫਰਕ ਨਹੀਂ ਪੈਂਦਾ। ਮੇਰੀ ਸੱਸ ਦੇ ਵਾਰ-ਵਾਰ ਕਹਿਣ ਤੇ ਮੈਨੂੰ ਤੀਸਰਾ ਚਾਂਸ ਲੈਣਾ ਪਿਆ, ਕਿਉਂਕਿ ਮੇਰੀ ਸੱਸ ਹਰ ਵੇਲੇ ਇਹੀ ਤਾਨੇ ਮਿਹਣੇ ਦਿੰਦੀ ਕਿ ਤੇਰੇ ਕੋਲ ਤਾਂ ਧੀਆਂ ਹਨ, ਮੁੰਡਾ ਨਹੀਂ ਹੈ, ਮੈਨੂੰ ਤਾਂ ਇੱਕ ਪੋਤਾ ਚਾਹੀਦਾ ਹੈ। ਕਿਉਂਕਿ ਮੇਰਾ ਪਤੀ ਆਪਣੀ ਮਾਂ ਦਾ ਇਕਲੌਤਾ ਪੁੱਤ ਸੀ ਤੇ ਉਹ ਆਪਣੀ ਮਾਂ ਦੇ ਸਾਹਮਣੇ ਕਦੀ ਨਹੀਂ ਸੀ ਬੋਲਦਾ। ਜਦੋਂ ਵੀ ਮੇਰਾ ਪਤੀ ਖੇਤ ਜਾਂਦਾ ਤਾਂ ਮੇਰੀ ਸੱਸ ਨੇ ਮੇਰੇ ਨਾਲ ਕਲੇਸ਼ ਕਰਨਾ ਕਿ ਉਹ ਤਾਂ ਖੇਤਾਂ ਵਿੱਚ ਧੱਕੇ ਖਾਂਦਾ ਫਿਰਦਾ ਹੈ, ਕਾਹਦੀ ਖਾਤਰ, ਜੰਮੇ ਤੇ ਤੂੰ ਪੱਥਰ ਹੀ ਐਂ, ਇੱਕ ਆਪਰੇਸ਼ਨ ਨਹੀਂ ਕਰਵਾ ਸਕਦੀ ਤੂੰ। ਇੱਕ ਤਾਂ ਦੋ ਧੀਆਂ, ਦੂਸਰਾ ਆਪਰੇਸ਼ਨ ਤੇ ਤੀਸਰਾ ਘਰ ਦੇ ਵਿੱਚ ਕਲੇਸ਼। ਮੈਂ ਤਾਂ ਆਪਣੇ ਪਤੀ ਨੂੰ ਕਈ ਵਾਰ ਸਮਝਾਇਆ ਕਿ ਆਪਾਂ ਨੂੰ ਇੱਕ ਚਾਂਸ ਹੋਰ ਲੈਣਾ ਚਾਹੀਦਾ ਹੈ, ਪਰ ਮੇਰਾ ਪਤੀ ਇਸ ਗੱਲ ਨੂੰ ਬਿਲਕੁਲ ਸਵੀਕਾਰ ਨਹੀਂ ਸੀ ਕਰਦਾ। ਉਹ ਕਹਿੰਦਾ ਕਿ ਤੀਸਰਾ ਆਪਰੇਸ਼ਨ ਰਿਸਕ ਵਾਲਾ ਹੁੰਦਾ ਹੈ, ਜੇ ਤੈਨੂੰ ਕੁਝ ਹੋ ਗਿਆ ਤਾਂ ਇਹ ਸੋਨੇ ਵਰਗੀਆਂ ਧੀਆਂ ਰੁਲ ਜਾਣਗੀਆਂ। ਪਰ ਫਿਰ ਅਸੀਂ ਇੱਕ ਦਿਨ ਡਾਕਟਰ ਦੇ ਕੋਲ ਗਏ, ਡਾਕਟਰ ਦੀ ਸਲਾਹ ਲਈ ਤਾਂ ਉਹਨਾਂ ਨੇ ਸਾਨੂੰ ਇੱਕ ਚਾਂਸ ਹੋਰ ਲੈਣ ਲਈ ਕਹਿ ਦਿੱਤਾ। ਅਪ੍ਰੈਲ ਮਹੀਨੇ ਵਿੱਚ ਮੇਰੀ ਪ੍ਰੈਗਨੈਂਸੀ ਦੀ ਰਿਪੋਰਟ ਪੋਜ਼ੀਟਿਵ ਆਈ ਤਾਂ ਅਸੀਂ ਸਾਰੇ ਬਹੁਤ ਖੁਸ਼ ਹੋਏ। ਬਸ ਮਨ ਵਿੱਚ ਇਹੀ ਅਰਦਾਸ ਕਰਦੀ ਕਿ ਵਾਹਿਗੁਰੂ ਚੰਗਾ ਹੀ ਕਰੇਗਾ, ਮੈਂ ਤਾਂ ਉਸ ਪਰਮਾਤਮਾ ਤੇ ਭਰੋਸਾ ਕਰਨ ਵਾਲੀ ਹਾਂ। ਮੈਂ ਘਰ ਆ ਕੇ ਆਪਣੀ ਸੱਸ ਨੂੰ ਇਹ ਖੁਸ਼ਖਬਰੀ ਸੁਣਾਈ ਤੇ ਨਾਲ ਇਹ ਵੀ ਕਹਿ ਦਿੱਤਾ ਕਿ ਮੈਂ ਮੁੰਡੇ ਹੋਣ ਦੀ ਕੋਈ ਵੀ ਦਵਾਈ ਜਾਂ ਕਿਸੇ ਵੀ ਬਾਬੇ ਕੋਲ ਧਾਗਾ ਤਵੀਤ ਨਹੀਂ ਲੈ ਕੇ ਪਾਉਣਾ ਤੇ ਨਾ ਹੀ ਮੈਂ ਕਿਤੇ ਜਾਵਾਂਗੀ, ਨਾ ਹੀ ਮੈਂ ਕੋਈ ਮੁੰਡੇ ਜਾਂ ਕੁੜੀ ਹੋਣ ਦਾ ਚੈੱਕ ਕਰਵਾਵਾਂਗੀ। ਮੇਰੀ ਸੱਸ ਮੈਨੂੰ ਆਨੇ ਬਹਾਨੇ ਸੁਣਾਉਂਦੀ ਰਹਿੰਦੀ ਕਿ ਕਈ ਰਿਸ਼ਤੇਦਾਰਾਂ ਦੀਆਂ ਨੂੰਹਾਂ ਕੋਲ ਮੁੰਡੇ ਹੋਏ ਹਨ, ਉਹਨਾਂ ਨੇ ਕਿਸੇ ਬਾਬੇ ਕੋਲੋਂ ਦਵਾਈ ਖਾਧੀ ਸੀ ਤੇ ਮੁੰਡਾ ਹੋਇਆ ਹੈ। ਮੈਂ ਆਪਣੇ ਪਤੀ ਨੂੰ ਕਿਹਾ ਕਿ ਮੰਮੀ ਆਪਾਂ ਨੂੰ ਕਿਸੇ ਬਾਬੇ ਕੋਲ ਲੈ ਕੇ ਜਾਣਾ ਚਾਹੁੰਦੀ ਹੈ।
ਤੇ ਮੁੰਡੇ ਹੋਣ ਦੀ ਦਵਾਈ ਖਵਾਉਣੀ ਚਾਹੁੰਦੀ ਹੈ। ਇਸ ਗੱਲ 'ਤੇ ਮੇਰਾ ਪਤੀ ਬਹੁਤ ਗੁੱਸੇ ਹੋਇਆ ਤੇ ਕਹਿੰਦਾ, ਜੇਕਰ ਤੈਨੂੰ ਵਾਹਿਗੁਰੂ 'ਤੇ ਭਰੋਸਾ ਨਹੀਂ ਤੇ ਕਿਉਂ ਥਾਂ-ਥਾਂ 'ਤੇ ਠੋਕਰਾਂ ਖਾ ਰਹੀ ਏਂ? ਕਦੇ ਦਵਾਈਆਂ ਨਾਲ ਵੀ ਮੁੰਡੇ ਪੈਦਾ ਹੋਏ ਦੇਖੇ ਨੇ? ਇਹ ਸਭ ਵਹਿਮ ਭਰਮ ਲੋਕਾਂ ਦੇ ਪਾਏ ਹੋਏ ਹਨ। ਪਰ ਮੈਂ ਦੋਵੇਂ ਪਾਸਿਓਂ ਫਸੀ ਹੋਈ ਸੀ। ਨਾ ਤਾਂ ਮੇਰੀ ਸੱਸ ਮੈਨੂੰ ਟਿਕਣ ਦੇ ਰਹੀ ਸੀ ਤੇ ਨਾ ਹੀ ਮੇਰੇ ਘਰ ਵਾਲਾ ਇਹ ਗੱਲ ਮੰਨਣ ਨੂੰ ਤਿਆਰ ਸੀ। ਮੇਰੀ ਸੱਸ ਨੇ ਤਾਂ ਮੰਜੀ ਹੀ ਮੱਲ ਲਈ। ਉਹ ਹਰ ਵੇਲੇ ਬਿਮਾਰਾਂ ਦੀ ਤਰ੍ਹਾਂ ਪਈ ਰਹਿੰਦੀ। ਜੇ ਕਹਿੰਦੇ ਕਿ ਮੰਮੀ ਰੋਟੀ ਖਾ ਲੈ ਜਾਂ ਚਾਹ ਪੀ ਲੈ ਤਾਂ ਸਾਫ਼ ਮਨ੍ਹਾ ਕਰ ਦਿੰਦੀ ਕਿ ਜੇਕਰ ਤੁਸੀਂ ਬਾਬੇ ਕੋਲ ਨਾ ਗਏ ਤਾਂ ਮੈਂ ਰੋਟੀ ਚਾਹ ਨਹੀਂ ਖਾਵਾਂਗੀ। ਸਾਨੂੰ ਇਹ ਗੱਲ ਮੰਨਣੀ ਪਈ। ਮੈਨੂੰ ਅੱਜ ਵੀ ਯਾਦ ਹੈ, ਜੁਲਾਈ ਦਾ ਮਹੀਨਾ, ਬਹੁਤ ਗਰਮੀ ਤੇ ਮੇਰੇ ਘਰ ਵਾਲਾ ਤੇ ਮੈਂ ਮੋਟਰਸਾਈਕਲ 'ਤੇ ਲਗਭਗ ਪੰਜਾਹ ਪਚਵੰਜਾ ਕਿਲੋਮੀਟਰ ਦੂਰ ਗਏ। ਗਰਮੀ ਨਾਲ ਸਾਡਾ ਬੁਰਾ ਹਾਲ ਹੋ ਗਿਆ। ਅੰਤਾਂ ਦੀ ਗਰਮੀ, ਤਪਦੀ ਸੜਕ 'ਤੇ ਮੂੰਹ ਤਿਹਾਏ ਸਾਨੂੰ ਕਿਤੋਂ ਪਾਣੀ ਨਾ ਮਿਲਿਆ ਤਾਂ ਅਸੀਂ ਇੱਕ ਦੋ ਵਾਰ ਕਿਸੇ ਰੇਹੜੀ 'ਤੇ ਖੜ੍ਹ ਕੇ ਪਾਣੀ ਪੀਤਾ। ਉਹ ਪਾਣੀ ਸਾਨੂੰ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਲੱਗ ਰਿਹਾ ਸੀ। ਅਸੀਂ ਉੱਥੋਂ ਚਲੇ ਗਏ, ਪਰ ਸਾਡਾ ਮਨ ਨਹੀਂ ਸੀ ਜਾਣਦਾ ਅਸੀਂ ਜਿਹੜੇ ਰਾਹ ਵਿੱਚ ਜਾ ਰਹੇ ਹਾਂ, ਪਰਮਾਤਮਾ ਸਾਨੂੰ ਮਾਫ਼ ਵੀ ਕਰੇਗਾ ਜਾਂ ਨਹੀਂ, ਕਿਉਂਕਿ ਸਾਡੀ ਇਹ ਮਜਬੂਰੀ ਸੀ, ਅਸੀਂ ਇੱਥੇ ਨਹੀਂ ਜਾਣਾ ਚਾਹੁੰਦੇ ਸੀ। ਜਦੋਂ ਅਸੀਂ ਪਹੁੰਚ ਗਏ ਤਾਂ ਇੱਕ ਬਜ਼ੁਰਗ ਆਦਮੀ ਸਾਹਮਣੇ ਬੈਠਾ ਸਾਡੇ ਵੱਲ ਨੂੰ ਦੇਖ ਰਿਹਾ ਸੀ। ਤੇ ਅਸੀਂ ਉਸ ਨੂੰ ਪੁੱਛਿਆ ਤਾਂ ਉਹ ਬਜ਼ੁਰਗ ਆਦਮੀ ਬੋਲਿਆ ਕਿ ਤੁਸੀਂ ਕੀ ਲੈਣਾ ਹੈ? ਉਸ ਬਜ਼ੁਰਗ ਆਦਮੀ ਨੇ ਮੇਰੇ ਪੇਟ ਵੱਲ ਵੇਖਿਆ ਤੇ ਕਿਹਾ, ਕੁੜੀਆਂ ਨੇ, ਪੁੱਤ ਦੀ ਭੁੱਖ ਏ ਤੈਨੂੰ ਸ਼ਾਇਦ। ਸ਼ਾਇਦ ਉਹ ਮੇਰੀ ਉਮਰ ਦਾ ਅੰਦਾਜ਼ਾ ਲਾ ਕੇ ਸਮਝ ਹੀ ਗਿਆ ਹੋਵੇਗਾ ਕਿ ਮੇਰੇ ਵਿਆਹ ਨੂੰ ਕਾਫੀ ਟਾਈਮ ਹੋ ਗਿਆ ਹੈ ਤੇ ਪੇਟ ਨੂੰ ਦੇਖ ਕੇ ਸਮਝ ਗਿਆ ਕਿ ਇਸ ਦੇ ਬੱਚਾ ਹੋਣ ਵਾਲਾ ਹੈ। ਮੈਂ ਹਾਂ ਵਿੱਚ ਸਿਰ ਹਿਲਾਇਆ ਤੇ ਚੁੱਪਚਾਪ ਬੈਠ ਗਈ। ਮੈਂ ਇੱਕ ਉਪਾਅ ਕਰਾਂਗਾ ਤੇ ਇਹ ਦਵਾਈ ਸਵੇਰੇ ਚਾਰ ਵਜੇ ਉੱਠ ਕੇ ਖਾਣੀ ਹੈ। ਕਿਸੇ ਵੀ ਔਰਤ ਜਾਂ ਲੜਕੀ ਦਾ ਮੂੰਹ ਨਹੀਂ ਵੇਖਣਾ, ਸਿਰਫ ਲੜਕੇ ਦਾ ਹੀ ਮੂੰਹ ਵੇਖ ਕੇ ਦਵਾਈ ਖਾਣੀ ਹੈ। ਅਸੀਂ ਹਾਂਜੀ ਕਹਿ ਕੇ ਚੁੱਪ ਕਰਕੇ ਉੱਥੋਂ ਵਾਪਸ ਘਰ ਨੂੰ ਚੱਲ ਪਏ। ਫਿਰ ਅਸੀਂ ਗਰਮੀ ਦੀ ਤਪਦੀ ਧੁੱਪ ਵਿੱਚ ਘਰ ਵਾਪਸ ਆਏ। ਮੇਰੀ ਸੱਸ ਬੋਲੀ ਕਿ ਕੀ ਕਿਹਾ ਬਾਬੇ ਨੇ? ਮੇਰੇ ਪਤੀ ਨੇ ਕਹਿ ਦਿੱਤਾ ਕਿ ਇਕੱਤੀ ਸੌ ਰੁਪਈਆ ਲਿਆ ਹੈ ਤੇ ਦਵਾਈ ਦੇ ਦਿੱਤੀ ਹੈ। ਇਹ ਗੱਲ ਸੁਣ ਕੇ ਮੇਰੀ ਸੱਸ ਕਹਿੰਦੀ ਕਿ ਹੁਣ ਦਵਾਈ ਧਿਆਨ ਨਾਲ ਖਾ ਲਈਂ, ਅੱਜ ਰਾਤ ਨੂੰ ਕੁੜੀਆਂ ਨੂੰ ਮੈਂ ਆਪਣੇ ਕੋਲ ਸਵਾ ਲਵਾਂਗੀ ਤੇ ਤੂੰ ਆਪਣੇ ਪਤੀ ਦਾ ਮੂੰਹ ਦੇਖ ਕੇ ਦਵਾਈ ਖਾ ਲਈਂ।
ਇੰਨੀ ਗੱਲ ਕਹਿ ਕੇ ਮੇਰੀ ਸੱਸ ਆਪਣੇ ਕੰਮ ਲੱਗ ਗਈ, ਪਰ ਘਰ ਆਉਂਦੇ ਹੀ ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ। ਜ਼ਿਆਦਾ ਗਰਮੀ ਕਰਕੇ ਮੇਰਾ ਬੀ ਪੀ ਘੱਟ ਗਿਆ ਤੇ ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ। ਮੇਰਾ ਪਤੀ ਮੇਰੀ ਸੱਸ ਨਾਲ ਬਹੁਤ ਲੜਾਈ ਝਗੜੇ ਕਰਨ ਲੱਗਾ ਕਿ ਕੀ ਲੈਣਾ ਸੀ ਤੂੰ ਇਸ ਨੂੰ ਇੰਨੀ ਧੁੱਪ ਵਿੱਚ ਭੇਜ ਕੇ, ਮੁੰਡੇ ਦੇ ਲਾਲਚ ਵਿੱਚ ਦੇਖੀਂ ਕਿਤੇ ਕੁੜੀਆਂ ਦੀ ਵੀ ਜ਼ਿੰਦਗੀ ਨਾ ਬਰਬਾਦ ਕਰ ਲਈਂ। ਕਿਉਂਕਿ ਜੇਕਰ ਇਸ ਨੂੰ ਕੁਝ ਹੋ ਗਿਆ ਤਾਂ ਕੌਣ ਸਾਂਭੂਗਾ ਕੁੜੀਆਂ ਨੂੰ। ਕਿਉਂਕਿ ਮੇਰੀ ਕੁੜੀ ਵੱਡੀ ਅੱਠ ਸਾਲ ਦੀ ਸੀ ਤੇ ਛੋਟੀ ਛੇ ਸਾਲ ਦੀ ਸੀ। ਅਸੀਂ ਰੋਜ਼ ਗੁਰਦੁਆਰੇ ਜਾਂਦੇ ਤੇ ਪਰਮਾਤਮਾ ਨੂੰ ਕਹਿੰਦੇ ਕਿ ਵਾਹਿਗੁਰੂ, ਜੇ ਸਾਡੀ ਕਿਸਮਤ 'ਚ ਪੁੱਤ ਲਿਖਿਆ ਹੈ ਤੇ ਸਾਨੂੰ ਮਿਲ ਜਾਵੇ, ਜੇ ਤੂੰ ਦੇਣਾ ਵੀ ਹੈ ਤਾਂ ਲੰਬੀ ਉਮਰ ਵਾਲਾ ਦੇਈਂ, ਕਿਉਂਕਿ ਸਾਡੇ ਹੀ ਗਵਾਂਢ ਵਿੱਚ ਉਸੇ ਟਾਈਮ ਇੱਕ ਸਤਾਈ ਅਠਾਈ ਸਾਲਾਂ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਉਹ ਮਾਂ ਦੀ ਹਾਲਤ ਦੇਖੀ ਨਹੀਂ ਸੀ ਜਾ ਰਹੀ। ਤੇ ਉਸ ਟਾਈਮ ਸਾਰੇ ਹੀ ਕਹਿੰਦੇ ਸੀ ਕਿ ਰੱਬ ਨੇ ਜੇ ਦਿੱਤਾ ਸੀ ਤਾਂ ਲੰਬੀ ਉਮਰ ਵਾਲਾ ਦਿੰਦਾ। ਜਵਾਨੀ ਭਰ ਵਿੱਚ ਪੁੱਤ ਨੂੰ ਤੋਰਨਾ ਬਹੁਤ ਔਖਾ। ਇੱਕ ਦੁੱਖ ਹੁੰਦਾ ਕਿ ਪੁੱਤ ਹੈ ਹੀ ਨਹੀਂ, ਇੱਕ ਦੁੱਖ ਹੁੰਦਾ ਕਿ ਪਾਲਿਆ ਪਲੋਸਿਆ ਖੋਹ ਲਿਆ ਰੱਬ ਨੇ। ਉਹਦੀ ਮਾਂ ਝੱਲੀ ਕਮਲੀ ਹੋ ਗਈ ਤੇ ਕੰਧਾਂ ਨਾਲ ਟੱਕਰਾਂ ਮਾਰਦੀ ਫਿਰਦੀ ਸੀ। ਉਸ ਦੀ ਮਾਂ ਦੀ ਹਾਲਤ ਨੂੰ ਵੇਖ ਕੇ ਸਾਡੀ ਰੂਹ ਕੰਬਦੀ ਤੇ ਅਸੀਂ ਕਹਿੰਦੇ, ਵਾਹਿਗੁਰੂ ਜੇ ਦੇਣਾ ਤਾਂ ਜਿਉਂਦਾ ਜਾਗਦਾ ਲੰਬੀਆਂ ਉਮਰਾਂ ਵਾਲਾ ਦੇਈਂ, ਨਹੀਂ ਸਾਨੂੰ ਜਿੱਥੋਂ ਦੋ ਧੀਆਂ ਉੱਥੇ ਤਿੰਨ ਹੀ ਦੇ ਦੇਵੀਂ। ਅਸੀਂ ਹਰ ਦਿਨ ਗੁਰਦੁਆਰੇ ਸਾਹਿਬ ਜਾਂਦੇ ਤੇ ਪਰਮਾਤਮਾ ਅੱਗੇ ਸੱਚੇ ਮਨ ਅਰਦਾਸ ਕਰਦੇ। ਮੇਰੀ ਸੱਸ ਫਿਰ ਕਹਿੰਦੀ ਕਿ ਤੁਸੀਂ ਉਸ ਬਾਬੇ ਕੋਲ ਵੀ ਜਾਇਆ ਕਰੋ, ਪਰ ਮੇਰੇ ਪਤੀ ਨੇ ਉਸ ਕੋਲ ਜਾਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਕਿ ਜੇਕਰ ਹੁਣ ਸਾਨੂੰ ਤੂੰ ਜ਼ਬਰਦਸਤੀ ਉਸ ਬਾਬੇ ਕੋਲ ਘੱਲੇਂਗੀ ਤਾਂ ਮੈਂ ਬੱਚੇ ਤੇ ਪਤਨੀ ਨੂੰ ਲੈ ਕੇ ਘਰੋਂ ਚਲਾ ਜਾਵਾਂਗਾ। ਮੇਰੀ ਸੱਸ ਚੁੱਪ ਕਰ ਜਾਂਦੀ, ਪਰ ਉਹ ਚੁੱਪ ਵੀ ਮੇਰੇ ਪਤੀ ਦੇ ਸਾਹਮਣੇ ਹੀ ਕਰਦੀ ਸੀ। ਜਦੋਂ ਉਹ ਖੇਤ 'ਚ ਜਾਂਦਾ ਜਾਂ ਕਿਤੇ ਬਾਹਰ ਅੰਦਰ ਜਾਂਦਾ ਤਾਂ ਮੇਰੇ ਕੋਲ ਕਲੇਸ਼ ਕਰ ਲੈਂਦੀ। ਮੇਰਾ ਵੀ ਮਨ ਬਹੁਤ ਡਰਦਾ, ਜੇਕਰ ਮੇਰੇ ਕੁੜੀ ਫਿਰ ਹੋ ਗਈ ਤਾਂ ਮੇਰੀ ਸੱਸ ਨੇ ਮੇਰਾ ਤਾਂ ਜਿਉਣਾ ਦੁੱਭਰ ਕਰ ਦੇਣਾ। ਮੈਨੂੰ ਅਕਸਰ ਹੀ ਰਾਤ ਨੂੰ ਪਈ ਪਈ ਨੂੰ ਜਦੋਂ ਜਾਗ ਆਉਂਦੀ ਤਾਂ ਮੇਰੇ ਮੂੰਹੋਂ ਵੀ ਵਾਹਿਗੁਰੂ ਮਿਹਰ ਕਰੀਂ ਇਹ ਸ਼ਬਦ ਹੀ ਨਿਕਲਦਾ। ਜੇ ਮੈਂ ਕੋਈ ਕੰਮ ਕਰਦੀ ਤਾਂ ਮੇਰਾ ਧਿਆਨ ਹਰ ਵੇਲੇ ਪਰਮਾਤਮਾ ਵਿੱਚ ਲੱਗਿਆ ਰਹਿੰਦਾ। ਘਰ ਵਿੱਚ ਕੀ ਹੋ ਰਿਹਾ ਕੀ ਨਹੀਂ, ਮੈਨੂੰ ਪਿਛਲੇ ਛੇ ਸੱਤ ਮਹੀਨਿਆਂ ਵਿੱਚ ਕੁਝ ਵੀ ਪਤਾ ਨਹੀਂ ਸੀ ਲੱਗ ਰਿਹਾ। ਮੈਂ ਸੁਬਾਹ ਸ਼ਾਮ ਦੁਪਹਿਰੇ ਵਾਹਿਗੁਰੂ ਮਿਹਰ ਕਰੀਂ ਇਹੀ ਸ਼ਬਦ ਮੇਰੇ ਮੂੰਹ ਵਿੱਚ ਹੁੰਦੇ। ਮੈਂ ਮੰਨਦੀ ਹਾਂ ਕਿ ਕੁੜੀਆਂ ਦੇ ਮੌਕੇ ਨਾ ਤਾਂ ਮੈਂ ਕਦੇ ਇੰਨਾ ਪਰਮਾਤਮਾ ਨੂੰ ਯਾਦ ਕੀਤਾ ਤੇ ਨਾ ਹੀ ਮੈਂ ਡਰੀ ਸੀ, ਪਰ ਐਤਕੀਂ ਮੇਰੇ ਦਿਲ ਵਿੱਚ ਇੰਨਾ ਦਰਦ ਸੀ ਕਿ ਮੈਂ ਵਾਹਿਗੁਰੂ ਨੂੰ ਇੱਕ ਵਾਰ ਵੀ ਮਨੋਂ ਨਹੀਂ ਭੁਲਾਇਆ। ਆਖਰਕਾਰ ਟਾਈਮ ਬਹੁਤ ਨੇੜੇ ਆ ਗਿਆ। ਅੱਜ ਮੇਰੀ ਹਸਪਤਾਲ ਦੀ ਤਰੀਕ ਸੀ। ਮੈਨੂੰ ਡਾਕਟਰਾਂ ਨੇ ਆਪਰੇਸ਼ਨ ਕਰਨ ਲਈ ਬੁਲਾਇਆ। ਮੈਂ ਤੇ ਮੇਰਾ ਪਤੀ ਅਸੀਂ ਹਸਪਤਾਲ ਵਿੱਚ ਪਹੁੰਚ ਗਏ।
ਸਵੇਰੇ ਦਸ ਕੁ ਵਜੇ ਅਸੀਂ ਗਏ। ਉਹਨਾਂ ਨੇ ਮੈਨੂੰ ਐਡਮਿਟ ਕਰ ਲਿਆ ਤੇ ਇੰਜੈਕਸ਼ਨ ਲਗਾ ਦਿੱਤੇ। ਮੇਰੇ ਪਤੀ ਨੂੰ ਕਿਹਾ ਗਿਆ ਕਿ ਸ਼ਾਮ ਨੂੰ ਚਾਰ ਵਜੇ ਆਪਰੇਸ਼ਨ ਹੋਣਾ ਹੈ, ਜੇਕਰ ਤੁਸੀਂ ਘਰੇ ਜਾਣਾ ਚਾਹੁੰਦੇ ਹੋ ਤਾਂ ਚਲੇ ਜਾਇਓ। ਮੇਰਾ ਪਤੀ ਘਰ ਆ ਗਿਆ ਕਿਉਂਕਿ ਮੇਰੀਆਂ ਕੁੜੀਆਂ ਦਾ ਸਕੂਲੋਂ ਆਉਣ ਦਾ ਟਾਈਮ ਹੋ ਗਿਆ ਸੀ। ਮੇਰਾ ਪਤੀ ਤਿੰਨ ਕੁ ਵਜੇ ਮੇਰੀਆਂ ਦੋਨੋਂ ਧੀਆਂ ਨੂੰ ਲੈ ਕੇ ਹੋਸਪਿਟਲ ਪਹੁੰਚ ਗਿਆ। ਜਦੋਂ ਡਾਕਟਰਾਂ ਨੇ ਚਾਰ ਵਜੇ ਮੈਨੂੰ ਆਪਰੇਸ਼ਨ ਥੀਏਟਰ ਵਿੱਚ ਜਾਣ ਲਈ ਕਿਹਾ, ਉਸ ਟਾਈਮ ਮੈਂ ਆਪਣੀਆਂ ਧੀਆਂ ਤੇ ਆਪਣੇ ਪਤੀ ਵੱਲ ਬਿਲਕੁਲ ਨਹੀਂ ਦੇਖਿਆ, ਕਿਉਂਕਿ ਮੈਨੂੰ ਪਤਾ ਸੀ ਕਿ ਡਰ ਨਾਲ ਮੇਰੇ ਹੰਝੂ ਨਾ ਆ ਜਾਣ। ਮੈਨੂੰ ਡਾਕਟਰ ਅੰਦਰ ਲੈ ਗਏ, ਇੰਜੈਕਸ਼ਨ ਲਗਾ ਦਿੱਤੇ। ਬੇਸ਼ੱਕ ਮੈਨੂੰ ਇੰਜੈਕਸ਼ਨ ਨਸ਼ੇ ਦਾ ਲਗਾਇਆ ਤੇ ਮੇਰਾ ਨੀਚੇ ਵਾਲਾ ਧੜ ਸੁੰਨ ਹੋ ਗਿਆ। ਮੇਰੇ ਪੇਟ 'ਤੇ ਸੂਈ ਮਾਰੀ ਤੇ ਕਿਹਾ, ਤੁਹਾਨੂੰ ਦਰਦ ਹੋਈ ਹੈ? ਤਾਂ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ, ਕਿਉਂਕਿ ਮੇਰੇ ਮੂੰਹੋਂ ਆਵਾਜ਼ ਨਹੀਂ ਸੀ ਨਿਕਲ ਰਹੀ। ਮੇਰਾ ਮਨ ਭਰਿਆ ਹੋਇਆ ਸੀ। ਮੈਨੂੰ ਇੰਜ ਲੱਗਦਾ ਸੀ ਕਿ ਜੇਕਰ ਕੋਈ ਮੇਰੇ ਸਿਰ 'ਤੇ ਪਿਆਰ ਨਾਲ ਹੱਥ ਫੇਰੇਗਾ ਤੇ ਮੈਂ ਰੋ ਹੀ ਪਵਾਂਗੀ। ਡਾਕਟਰ ਬਹੁਤ ਜ਼ਿਆਦਾ ਸਿਆਣੀ ਸੀ। ਉਸਨੇ ਮੈਨੂੰ ਕਿਹਾ, ਤੁਸੀਂ ਚਿੰਤਾ ਨਾ ਕਰੋ ਮੈਡਮ, ਪਰਮਾਤਮਾ ਤੁਹਾਡੇ ਨਾਲ ਹੈ, ਪਰਮਾਤਮਾ ਮਿਹਰ ਕਰੇਗਾ। ਮੈਨੂੰ ਇੰਜ ਲੱਗ ਰਿਹਾ ਸੀ ਕਿ ਡਾਕਟਰ ਮੈਨੂੰ ਇਸ਼ਾਰਾ ਕਰ ਰਹੇ ਹੋਣ। ਆਪਰੇਸ਼ਨ ਤੋਂ ਬਾਅਦ ਉਹਨਾਂ ਨੇ ਬੱਚੇ ਨੂੰ ਨਾਲ ਬੈੱਡ 'ਤੇ ਪਾ ਦਿੱਤਾ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਬੇਬੀ ਕੀ ਹੋਇਆ ਹੈ, ਕੁੜੀ ਹੈ ਜਾਂ ਮੁੰਡਾ। ਮੈਂ ਬਹੁਤ ਪਰੇਸ਼ਾਨ ਸੀ। ਬੈੱਡ ਮੇਰੇ ਸਿਰਹਾਣੇ ਵੱਲ ਲੱਗਾ ਹੋਇਆ ਸੀ। ਮੇਰੇ ਵਾਰ-ਵਾਰ ਧੌਣ ਨੂੰ ਪਿੱਛੇ ਨੂੰ ਕਰਕੇ ਵੇਖਣ ਦੀ ਕੋਸ਼ਿਸ਼ ਕਰ ਰਹੀ ਸੀ। ਡਾਕਟਰਾਂ ਨੇ ਮੈਨੂੰ ਕਿਹਾ ਕਿ ਤੁਸੀਂ ਸਿੱਧੇ ਹੋ ਕੇ ਪੈ ਜਾਓ, ਤੁਹਾਨੂੰ ਆਪਰੇਸ਼ਨ ਦੇ ਟਾਂਕੇ ਲਗਾਉਣੇ ਹਨ। ਪਰ ਮੈਨੂੰ ਆਪਣੇ ਪੇਟ ਦੀ ਕੋਈ ਵੀ ਪਰਵਾਹ ਨਹੀਂ ਸੀ। ਮੈਨੂੰ ਤਾਂ ਸਿਰਫ ਇਹ ਸੀ ਕਿ ਬੱਚਾ ਕੀ ਹੋਇਆ ਹੈ। ਡਾਕਟਰਾਂ ਨੇ ਮੈਨੂੰ ਕਿਹਾ ਕਿ ਤੁਹਾਡੇ ਤਿੰਨ ਆਪਰੇਸ਼ਨ ਹੋ ਗਏ ਹਨ। ਫਿਰ ਡਾਕਟਰਾਂ ਨੇ ਮੇਰੇ ਪਤੀ ਤੋਂ ਸਾਈਨ ਕਰਵਾ ਲਏ ਤਾਂ ਇੱਕ ਨਰਸ ਮੇਰੇ ਪਤੀ ਦੇ ਕੋਲੋਂ ਸਾਈਨ ਲਈ ਕਮਰੇ ਤੋਂ ਬਾਹਰ ਗਈ। ਮੇਰੇ ਪਤੀ ਨੇ ਪੇਪਰਾਂ 'ਤੇ ਸਾਈਨ ਕਰ ਦਿੱਤੇ। ਜਦੋਂ ਨਰਸ ਅੰਦਰ ਆਈ ਤਾਂ ਡਾਕਟਰਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੂੰ ਬੱਚੇ ਬਾਰੇ ਦੱਸ ਦਿੱਤਾ ਹੈ? ਤਾਂ ਨਰਸ ਬੋਲੀ, ਨਹੀਂ ਜੀ, ਅਸੀਂ ਨਹੀਂ ਦੱਸਿਆ। ਫਿਰ ਡਾਕਟਰਾਂ ਨੇ ਕਿਹਾ, ਨਹੀਂ, ਤੁਸੀਂ ਉਹਨਾਂ ਨੂੰ ਬੱਚੇ ਬਾਰੇ ਦੱਸ ਕੇ ਆਓ। ਫਿਰ ਡਾਕਟਰ ਮੇਰੇ ਕੋਲ ਹੱਸ ਕੇ ਬੋਲੀ, ਤੁਸੀਂ ਸਿੱਧੇ ਹੋ ਕੇ ਪੈ ਜਾਓ, ਤੁਹਾਡੇ ਘਰ ਪੁੱਤ ਹੋਇਆ ਹੈ। ਮੈਂ ਚੁੱਪਚਾਪ ਸਿੱਧੀ ਹੋ ਕੇ ਪੈ ਗਈ ਤੇ ਮਨ ਹੀ ਮਨ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੀ, ਹੇ ਵਾਹਿਗੁਰੂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਤੁਸੀਂ ਮੈਨੂੰ ਪੁੱਤ ਦੀ ਦਾਤ ਬਖਸ਼ੀ। ਮੇਰਾ ਪਤੀ ਉੱਚੀ ਉੱਚੀ ਰੋਣ ਲੱਗ ਪਿਆ। ਇਹ ਨਹੀਂ ਸੀ ਸਮਝ ਆ ਰਹੀ ਕਿ ਉਸ ਦੀ ਖੁਸ਼ੀ ਵਾਲੇ ਆਂਸੂ ਸਨ ਜਾਂ ਦੁੱਖ ਵਾਲੇ।
ਡਾਕਟਰਾਂ ਨੇ ਮੈਨੂੰ ਆਪਰੇਸ਼ਨ ਥੀਏਟਰ 'ਚੋਂ ਬਾਹਰ ਕੱਢ ਕੇ ਐਮਰਜੈਂਸੀ ਵਿੱਚ ਪਾ ਦਿੱਤਾ, ਕਿਉਂਕਿ ਉਸ ਟਾਈਮ ਮੇਰਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਗਿਆ ਸੀ। ਮੈਂ ਐਮਰਜੈਂਸੀ ਵਿੱਚ ਚਲੀ ਗਈ ਤੇ ਮੇਰਾ ਪਤੀ ਵੀ ਮੇਰੇ ਕੋਲ ਆ ਕੇ ਬੈਠ ਗਿਆ। ਮੇਰੇ ਪਤੀ ਨੇ ਘਰ ਫੋਨ ਕਰਕੇ ਦੱਸਿਆ। ਉਸ ਤੋਂ ਬਾਅਦ ਮੇਰੇ ਪੇਕੇ ਫੋਨ ਕੀਤਾ। ਮੇਰੇ ਪੇਕੇ ਕਿਸੇ ਨੂੰ ਵੀ ਇਹ ਗੱਲ ਦਾ ਨਹੀਂ ਪਤਾ ਸੀ ਕਿ ਅੱਜ ਸਾਡੀ ਹਸਪਤਾਲ ਦੀ ਤਰੀਕ ਸੀ। ਮੇਰੀ ਭਾਬੀ ਨੇ ਫੋਨ ਚੁੱਕਿਆ ਤਾਂ ਮੇਰੇ ਪਤੀ ਨੇ ਵਧਾਈਆਂ ਦੇ ਕੇ ਕਿਹਾ ਕਿ ਤੁਹਾਡੇ ਦੋਹਤਾ ਆ ਗਿਆ। ਤਾਂ ਮੇਰੀ ਭਾਬੀ ਬੋਲੀ, ਇਹ ਕੀ, ਕੁੜੀਆਂ ਮੌਕੇ ਤਾਂ ਮੈਨੂੰ ਪਹਿਲਾਂ ਸੱਦ ਲੈਂਦੇ ਸੀ ਤੇ ਅੱਜ ਮੈਨੂੰ ਦੱਸਿਆ ਵੀ ਨਹੀਂ। ਤਾਂ ਮੇਰੇ ਪਤੀ ਬੋਲੇ, ਇਹ ਸਾਨੂੰ ਨਹੀਂ ਪਤਾ, ਇਹ ਤੁਸੀਂ ਆ ਕੇ ਆਪਣੀ ਕੁੜੀ ਤੋਂ ਪੁੱਛੋ। ਉਸ ਨੇ ਹੀ ਕਿਹਾ ਸੀ ਕਿ ਕਿਸੇ ਨੂੰ ਨਹੀਂ ਦੱਸਣਾ, ਕਿਉਂਕਿ ਮੈਂ ਨਾ ਕਿਤੇ ਨਾ ਕਿਤੇ ਬਹੁਤ ਡਰਦੀ ਸੀ ਕਿ ਜੇ ਕੁੜੀ ਹੋ ਗਈ ਤਾਂ ਮੇਰੀ ਸੱਸ ਨੇ ਪਤਾ ਨਹੀਂ ਕੀ ਬੋਲਣਾ, ਮੇਰੇ ਪੇਕੇ ਕੀ ਸੋਚਣਗੇ, ਕਿਉਂਕਿ ਛੋਟੀ ਕੁੜੀ ਮੌਕੇ ਵੀ ਮੇਰੀ ਸੱਸ ਨੇ ਹਸਪਤਾਲ ਵਿੱਚ ਬਹੁਤ ਤਮਾਸ਼ਾ ਕੀਤਾ। ਮੇਰੀ ਸੱਸ ਮੇਰੇ ਪਤੀ ਕੋਲ ਭੱਜੀ ਆਈ ਤੇ ਕਿਹਾ, ਵੇਖਿਆ, ਤੁਸੀਂ ਬਾਬੇ ਕੋਲ ਗਏ ਸੀ ਨਾ, ਬਾਬੇ ਨੇ ਪਾ ਦਿੱਤੀ ਖੈਰ ਤੇ ਮੁੰਡਾ ਹੋ ਗਿਆ। ਮੇਰਾ ਪਤੀ ਹੱਸ ਕੇ ਬੋਲਿਆ, ਮਾਤਾ, ਕਿਹੜੀ ਖੈਰ? ਅਸੀਂ ਨਾ ਤਾਂ ਬਾਬੇ ਕੋਲ ਗਏ ਤੇ ਨਾ ਅਸੀਂ ਪੈਸੇ ਦਿੱਤੇ ਤੇ ਨਾ ਹੀ ਅਸੀਂ ਕੋਈ ਦਵਾਈ ਖਾਧੀ। ਅਸੀਂ ਘਰ ਤੋਂ ਗਏ ਜ਼ਰੂਰ ਸੀ, ਪਰ ਚੁੱਪਚਾਪ ਘਰ ਵਾਪਸ ਆ ਗਏ ਤੇ ਆਉਂਦੇ ਵਕਤ ਗੁਰੂ ਘਰ ਮੱਥਾ ਟੇਕ ਕੇ ਵਾਪਸ ਆ ਗਏ। ਇਹ ਸਾਨੂੰ ਪੁੱਤ ਦੀ ਦਾਤ ਤੇਰੇ ਕਿਸੇ ਬਾਬੇ ਤੋਂ ਨਹੀਂ ਮਿਲੀ, ਇਹ ਗੁਰੂ ਘਰ ਤੋਂ ਮਿਲੀ ਹੈ। ਮੇਰਾ ਪਤੀ ਮੇਰਾ ਹਾਲ ਚਾਲ ਪੁੱਛ ਕੇ ਚੁੱਪਚਾਪ ਉੱਥੋਂ ਚਲਾ ਗਿਆ। ਜਦੋਂ ਦੋ ਘੰਟਿਆਂ ਬਾਅਦ ਵਾਪਸ ਆਏ ਤਾਂ ਮੈਂ ਪੁੱਛਿਆ ਕਿ ਤੁਸੀਂ ਮੈਨੂੰ ਛੱਡ ਕੇ ਕਿੱਥੇ ਗਏ ਸੀ? ਤਾਂ ਮੇਰੇ ਪਤੀ ਨੇ ਮੇਰੇ ਸਿਰ 'ਤੇ ਪਿਆਰ ਨਾਲ ਹੱਥ ਫੇਰਿਆ ਤੇ ਕਿਹਾ, ਮੈਂ ਅਰਦਾਸ ਕਰਾ ਕੇ ਆਇਆ ਹਾਂ ਕਿ ਮੇਰੇ ਪੁੱਤ ਤੇ ਮੇਰੇ ਘਰਵਾਲੀ ਸੁੱਖੀ ਸਾਂਦੀ ਆਪਰੇਸ਼ਨ ਥੀਏਟਰ 'ਚੋਂ ਬਾਹਰ ਨਿਕਲ ਆਉਣ, ਤਾਂ ਮੈਂ ਗੁਰੂ ਘਰ ਜਾ ਕੇ ਸ਼ੁਕਰਾਨਾ ਕਰਾਂਗਾ ਤੇ ਪਹਿਲਾ ਡੱਬਾ ਆਪਣੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖਾਂਗਾ। ਮੈਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਪਟਿਆਲਾ ਸਾਹਿਬ ਗਿਆ ਸੀ, ਜਿੱਥੇ ਆਪਾਂ ਮਹੀਨੇ ਦੀ ਮਹੀਨੇ ਪੰਚਮੀ 'ਤੇ ਇਸ਼ਨਾਨ ਕਰਨ ਜਾਂਦੇ ਸੀ। ਅਸੀਂ ਆਪਣੇ ਪੁੱਤ ਨੂੰ ਲੈ ਕੇ ਆਪਣੀਆਂ ਧੀਆਂ ਨਾਲ ਖੁਸ਼ੀ-ਖੁਸ਼ੀ ਘਰ ਆ ਗਏ। ਅੱਜ ਸਾਡੀਆਂ ਧੀਆਂ ਆਪਦੇ ਵੀਰ ਦੇ ਹੱਥ 'ਤੇ ਰੱਖੜੀ ਬੰਨ੍ਹਦੀਆਂ ਨੇ ਤੇ ਸਵੇਰ ਸ਼ਾਮ ਕਹਿੰਦੀਆਂ ਨੇ, ਰੱਬਾ ਤੇਰਾ ਸ਼ੁਕਰ ਹੈ ਤੂੰ ਸਾਨੂੰ ਵੀਰ ਦਿੱਤਾ, ਕਿਉਂਕਿ ਬੱਚਿਆਂ ਨੂੰ ਵੀ ਪਤਾ ਹੈ ਕਿ ਰੱਬ ਤੋਂ ਵੱਧ ਕੇ ਕੋਈ ਵੀ ਇਨਸਾਨ ਜਦੋਂ ਸੱਚੇ ਦਿਲੋਂ ਪਰਮਾਤਮਾ ਦੇ ਅੱਗੇ ਜਾ ਕੇ ਕੁਝ ਮੰਗਦਾ ਹੈ ਤਾਂ ਪਰਮਾਤਮਾ ਉਸ ਦੀ ਫਰਿਆਦ ਜ਼ਰੂਰ ਸੁਣਦਾ ਹੈ। ਮੈਂ ਗੁਰਦੁਆਰੇ ਜਾਣਾ ਤੇ ਪਾਠ ਕਰਨਾ ਬਿਲਕੁਲ ਵੀ ਨਹੀਂ ਛੱਡਿਆ। ਮੈਂ ਅੱਜ ਵੀ ਦੁਖਨਿਵਾਰਨ ਗੁਰਦੁਆਰੇ ਜਾਂਦੀ ਹਾਂ ਤਾਂ ਹਰ ਰੋਜ਼ ਪਾਠ ਕਰਦੀ ਹਾਂ, ਆਪਣੇ ਪਰਿਵਾਰ ਦੀ ਸੁੱਖ ਮੰਗਦੀ ਹਾਂ। ਕਹਾਣੀ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ।